ਹੈਲੋ ਜੀ, ਸਤਿ ਸ੍ਰੀ ਅਕਾਲ ਜੀ। Meri Soch ਚੈਨਲ ਉੱਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਉਮੀਦ ਕਰਦੇ ਹਾਂ ਕਿ ਸਾਰੇ ਭੈਣ ਭਰਾ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਗੱਲ ਕਰਾਂਗੇ ਸਮੇਂ ਬਾਰੇ। ਸਮਾਂ ਜੋ ਕਿ ਆਪਣੀ ਚਾਲੇ ਚੱਲਦਾ ਰਹਿੰਦਾ ਹੈ। ਸਾਡੀ ਜ਼ਿੰਦਗੀ ਦੇ ਵਿੱਚ ਜਿਹੜਾ ਸਮਾਂ ਹਰ ਟਾਈਮ ਬਦਲਦਾ ਰਹਿੰਦਾ ਹੈ। ਆਉਣ ਵਾਲਾ ਸਮਾਂ ਕਿੱਦਾਂ ਦਾ ਹੋਊਗਾ, ਜੋ ਲੰਘ ਗਿਆ ਸਮਾਂ ਉਹ ਕਿੱਦਾਂ ਦਾ ਸੀਗਾ, ਜੋ ਚੱਲ ਰਿਹਾ ਸਮਾਂ ਇਹ ਕਿੱਦਾਂ ਦਾ ਹੈ। ਸਾਡੀ ਜ਼ਿੰਦਗੀ ਵਿੱਚ ਸਮੇਂ ਦੀ ਸਮਾਂ ਜਿਹੜਾ ਇਹਦੀ ਬਹੁਤ ਜ਼ਿਆਦਾ ਕੀਮਤ ਆ, ਹੈ ਨਾ। ਵੱਖ ਵੱਖ ਟਾਈਮ 'ਤੇ ਅਸੀਂ ਹਰ ਇੱਕ ਤਰ੍ਹਾਂ ਦੇ ਜ਼ਿੰਦਗੀ ਦੇ ਜਿਹੜੇ ਰੰਗ ਨੇ ਉਹ ਸਮੇਂ ਦੇ ਹਿਸਾਬ ਨਾਲ ਹੀ ਦੇਖਦੇ ਹਾਂ। ਜਿਉਂ-ਜਿਉਂ ਸਮਾਂ ਲੰਘਦਾ ਜਾਂਦਾ, ਸਾਡੀ ਜ਼ਿੰਦਗੀ ਵਿੱਚ ਨਵੇਂ ਨਵੇਂ ਮੋੜ ਆਉਂਦੇ ਜਾਂਦੇ ਨੇ, ਨਵੀਆਂ ਨਵੀਆਂ ਆਪਾਂ ਖੁਸ਼ੀਆਂ ਦੇਖਦੇ ਹਾਂ, ਨਵੇਂ ਨਵੇਂ ਮਤਲਬ ਕਿ ਜ਼ਿੰਦਗੀ ਦੇ ਮੁਕਾਮ ਹਾਸਲ ਕਰਦੇ ਹਾਂ, ਹੈ ਨਾ। ਉਹ ਸਾਰੇ ਮਤਲਬ ਕਿ ਸਮੇਂ ਦੀ ਹੀ ਦੇਣ ਹੁੰਦੇ ਨੇ। ਪਰ ਕਈ ਵਾਰੀ ਜਿਹੜਾ ਇਨਸਾਨ ਆ ਨਾ, ਉਹ ਸਮੇਂ ਦੀ ਕਦਰ ਨਹੀਂ ਕਰਦਾ। ਜਦੋਂ ਸਮੇਂ ਦੀ ਕਦਰ ਨਹੀਂ ਕਰਦਾ ਤਾਂ ਉਹ ਜ਼ਿੰਦਗੀ ਦੇ ਵਿੱਚ ਸਾਰਿਆਂ ਨਾਲੋਂ ਪਿੱਛੇ ਰਹਿ ਜਾਂਦਾ ਅਤੇ ਫਿਰ ਉਸਨੂੰ ਮਤਲਬ ਕਿ ਉਸ ਚੀਜ਼ ਦੇ ਲਈ ਉਹ ਬਹੁਤ ਜ਼ਿਆਦਾ ਜਿੱਦਾਂ ਡਿਪਰੈਸ਼ਨ 'ਚ ਚਲਿਆ ਜਾਂਦਾ ਹੈ, ਹੈ ਨਾ। ਇਸ ਲਈ ਸਮੇਂ ਦੀ ਕਦਰ ਕਰਨੀ ਚਾਹੀਦੀ ਹੈ ਆਪਾਂ ਨੂੰ। ਦੇਖੋ ਜੀ, ਇਸ ਉੱਤੇ ਮੈਂ ਤੁਹਾਨੂੰ ਇੱਕ ਕਹਾਣੀ ਸੁਣਾਉਂਦੀ ਹਾਂ। ਇੱਕ ਨਾ ਰਾਜਾ ਹੁੰਦਾ, ਉਹਦੇ ਰਾਜ ਦੇ ਵਿੱਚ ਨਾ ਇੱਕ ਮਤਲਬ ਕਿ ਹੁੰਦੀ ਹੈ ਰੀਤ ਕਿ ਵੀ ਪੰਜ ਸਾਲ ਤੱਕ ਹੀ ਉਹਨੇ ਰਾਜਾ ਰਹਿਣਾ ਹੁੰਦਾ। ਅਤੇ ਉੱਥੋਂ ਦੇ ਲੋਕ ਕੀ ਕਰਦੇ ਆ ਨਾ, ਉਹਨੂੰ ਪੰਜ ਸਾਲ ਦੇ ਬਾਅਦ ਰਾਜੇ ਨੂੰ ਜਿੱਦਾਂ ਬਦਲਦੇ ਆ, ਤਾਂ ਪੰਜ ਸਾਲ ਬਾਅਦ ਉਹ ਰਾਜੇ ਦੇ ਨਵੇਂ ਕੱਪੜੇ ਪਾ ਕੇ, ਹੈ ਨਾ, ਉਹਨੂੰ ਮਤਲਬ ਕਿ ਜੰਗਲ 'ਚ ਛੱਡ ਆਉਂਦੇ ਆ ਅਤੇ ਉੱਥੇ ਉਹਨੂੰ ਜਾਨਵਰ ਵਗੈਰਾ ਖਾ ਜਾਂਦੇ ਆ। ਮਤਲਬ ਕਿ ਹਰੇਕ ਸਾਲ ਹੀ ਇਸ ਤਰ੍ਹਾਂ ਹੁੰਦਾ ਪੰਜ ਸਾਲਾਂ ਬਾਅਦ। ਇੱਕ ਵਾਰੀ ਕੀ ਹੁੰਦਾ ਨਾ, ਜਿਹੜਾ ਰਾਜਾ ਹੁੰਦਾ ਉਹ ਮਤਲਬ ਕਿ ਉਹਨੂੰ ਉਹ ਛੱਡ ਆਉਂਦੇ ਆ ਜੰਗਲ ਦੇ ਵਿੱਚ ਪੰਜ ਸਾਲਾਂ ਦੇ ਬਾਅਦ। ਉਸ ਤੋਂ ਬਾਅਦ ਨਾ ਲੋਕ ਇੱਕ ਇਹੋ ਜਿਹੇ ਬੰਦੇ ਦੀ ਭਾਲ 'ਚ ਲੱਗ ਜਾਂਦੇ ਆ ਕਿ ਵੀ ਜਿਹੜਾ ਉਹਨਾਂ ਦਾ ਰਾਜਾ ਬਣੇ ਅਤੇ ਵਧੀਆ ਹੋਵੇ, ਮਤਲਬ ਕਿ ਉਹਦੇ ਸੋਚ ਵਿਚਾਰ ਵੀ ਵਧੀਆ ਹੋਵੇ, ਉਹ ਮਤਲਬ ਕਿ ਉਹਨਾਂ ਨੂੰ ਤਰੱਕੀ ਵੀ ਦਿਕਾ ਦਿਵਾਵੇ, ਹੈ ਨਾ, ਜ਼ਿੰਦਗੀ ਦੇ ਵਿੱਚ। ਅਤੇ ਇਸ ਤਰ੍ਹਾਂ ਨਾ ਉਹਨਾਂ ਨੂੰ ਇੱਕ ਬੰਦਾ ਮਿਲਦਾ, ਉਹ ਨਾ ਭਲਵਾਨ ਹੁੰਦਾ, ਹੈ ਨਾ। ਉਹਨੂੰ ਕਹਿੰਦੇ ਕਿ ਵੀ ਤੂੰ, ਹੈ ਨਾ, ਸਾਡਾ ਰਾਜਾ ਬਣਨ ਦੇ ਯੋਗ ਆ, ਵੀ ਤੂੰ ਸਾਡਾ ਰਾਜਾ ਬਣ। ਜਦ ਕਿ ਉਸ ਜਿਹੜਾ ਭਲਵਾਨ ਹੁੰਦਾ ਉਹਨੂੰ ਪਤਾ ਹੁੰਦਾ ਵੀ ਜੇ ਮੈਂ ਰਾਜਾ ਬਣੂੰਗਾ ਤਾਂ ਪੰਜ ਸਾਲਾਂ ਬਾਅਦ ਇਹਨਾਂ ਨੇ ਵੀ ਮੇਰੇ ਨਾਲ ਵੀ ਇੱਦਾਂ ਹੀ ਕਰਨੀ ਆ, ਹੈ ਨਾ। ਇਹਨਾਂ ਨੇ ਮੈਨੂੰ ਵੀ ਪੰਜ ਸਾਲ ਬਾਅਦ ਵੀ ਇਸੇ ਤਰ੍ਹਾਂ ਜੰਗਲ ਵਿੱਚ ਛੱਡ ਆਉਣਾ। ਅਤੇ ਉਹ ਮੰਨਦਾ ਨਹੀਂ, ਲੇਕਿਨ ਫਿਰ ਵੀ ਉਹ ਜਿੱਦਾਂ ਉਸਨੂੰ ਮਨਾ ਲੈਂਦੇ ਆ। ਉਹ ਕਹਿੰਦਾ ਚਲੋ ਠੀਕ ਆ, ਵੀ ਆਪਾਂ ਵੀ ਦੇਖ ਲੈਂਦੇ ਹਾਂ ਵੀ ਜਿਹੜੀ ਜ਼ਿੰਦਗੀ ਹੈ, ਇਹ ਸਮਾਂ ਮੈਨੂੰ ਕਿੱਧਰ ਲੈ ਕੇ ਜਾਂਦਾ। ਅਤੇ ਉਹ ਰਾਜਾ ਬਣ ਜਾਂਦਾ। ਚਲੋ ਜੀ, ਇਸ ਤਰ੍ਹਾਂ ਉਹ ਨਾ ਸੋਚਦਾ ਰਹਿੰਦਾ ਕਿ ਪੰਜ ਸਾਲਾਂ ਬਾਅਦ ਇਹਨਾਂ ਲੋਕਾਂ ਨੇ ਮੈਨੂੰ ਮਤਲਬ ਕਿ ਗੱਦੀ ਤੋਂ ਲਾਹ ਕੇ ਤਾਂ ਮੈਨੂੰ ਨਵੇਂ ਕੱਪੜੇ ਪਵਾ ਕੇ ਤਾਂ ਮੈਨੂੰ ਜੰਗਲ ਦੇ ਵਿੱਚ ਛੱਡ ਆਉਣਾ ਮਰਨ ਲਈ। ਅਤੇ ਉਹ ਨਾ ਕੀ ਕਹਿੰਦਾ, ਲੋਕਾਂ ਨੂੰ ਕਹਿੰਦਾ ਵੀ ਉਹ ਕਿਹੜਾ ਜੰਗਲ ਆ, ਵੀ ਮੈਂ ਉਹਨੂੰ ਦੇਖਣਾ ਚਾਹੁੰਦਾ ਜਿੱਥੇ ਪੰਜ ਸਾਲਾਂ ਬਾਅਦ ਰਾਜੇ ਨੂੰ ਛੱਡ ਕੇ ਆਉਂਦੇ ਆ, ਹੈ ਨਾ। ਅਤੇ ਉਹ ਉਹਨੂੰ ਲੈ ਜਾਂਦੇ ਆ, ਉੱਥੇ ਜਾ ਕੇ ਦੇਖਦਾ, ਉੱਥੇ ਬਹੁਤ ਜਾਨਵਰ ਹੁੰਦੇ ਆ, ਬਹੁਤ ਜ਼ਿਆਦਾ ਜੰਗਲ, ਘਣਾ ਜੰਗਲ ਹੁੰਦਾ ਉੱਥੇ, ਹੈ ਨਾ।
ਅਤੇ ਰਾਜਾ ਆ ਕੇ ਨਾ ਉੱਥੋਂ ਵਾਪਸ ਸੋਚਦਾ ਕਿ ਵੀ ਮੈਂ ਹੁਣ ਇਸ ਦਾ ਕੋਈ ਹੱਲ ਲੱਭਾਂ, ਹੈ ਨਾ। ਉਹ ਕੀ ਕਰਦਾ ਨਾ, ਉਹ ਆਪਣੇ ਜਿੱਦਾਂ ਉੱਥੇ ਲੋਕਾਂ ਨੂੰ ਲਾ ਦਿੰਦਾ ਕਿ ਵੀ ਸਾਰਾ ਜੰਗਲ ਕੱਟ ਦਿਓ ਅਤੇ ਜਿਹੜੇ ਜਾਨਵਰ ਨੇ ਉਹਨਾਂ ਨੂੰ ਫੜ ਫੜ ਕੇ ਮਤਲਬ ਕਿ ਹੈ ਨਾ ਕਿਤੇ ਹੋਰ ਛੱਡ ਆਵੋ, ਜਿਹੜੇ ਜੰਗਲੀ ਜਾਨਵਰ ਨੇ ਬਹੁਤ ਖਤਰਨਾਕ ਨੇ, ਹੈ ਨਾ। ਇਸੇ ਤਰ੍ਹਾਂ ਹੁੰਦੀ ਆ, ਹੌਲੀ ਹੌਲੀ ਨਾ ਉਹ ਜੰਗਲ ਨੂੰ ਕਟਾਉਂਦਾ ਰਹਿੰਦਾ ਅਤੇ ਜੰਗਲ ਸਾਰਾ ਸਾਫ਼ ਹੋ ਜਾਂਦਾ, ਹੈ ਨਾ। ਜਾਨਵਰ ਜਿਹੜੇ ਉੱਥੇ ਖਤਰਨਾਕ ਜਾਨਵਰ ਹੁੰਦੇ ਆ, ਉਹ ਵੀ ਮਤਲਬ ਕਿ ਇੱਧਰ ਉੱਧਰ ਛੱਡ ਆਉਂਦੇ ਆ। ਇਸ ਤਰ੍ਹਾਂ ਇੱਕ ਸਾਲ ਬੀਤ ਜਾਂਦਾ। ਦੂਜੇ ਸਾਲ ਦੇ ਵਿੱਚ ਉਹ ਉੱਥੇ ਹੈ ਨਾ ਜਿੱਦਾਂ ਖੇਤੀਬਾੜੀ ਦਾ ਕੰਮ ਕਰਨ ਲੱਗ ਜਾਂ ਲਾ ਦਿੰਦਾ ਲੋਕਾਂ ਨੂੰ, ਜਿੱਦਾਂ ਫਸਲਾਂ ਬੀਜਣ ਲਾ ਦਿੰਦਾ ਉੱਥੇ। ਜਿੱਦਾਂ ਤਰੱਕੀ ਹੋ ਜਾਂਦੀ ਆ ਕਾਫੀ ਜ਼ਿਆਦਾ ਲੋਕ ਹੈ ਨਾ। ਫਿਰ ਉਸ ਤੋਂ ਬਾਅਦ ਉੱਥੇ ਬਹੁਤ ਜਿੱਦਾਂ ਵੱਡੀਆਂ ਵੱਡੀਆਂ ਬਿਲਡਿੰਗਾਂ ਬਣ ਜਾਂਦੀਆਂ ਨੇ, ਹੋਟਲ ਬਣ ਜਾਂਦੇ ਨੇ, ਹੈ ਨਾ। ਇੱਦਾਂ ਉਹ ਪੰਜ ਸਾਲਾਂ ਦੇ ਵਿੱਚ ਇੰਨੀ ਤਰੱਕੀ ਕਰ ਲੈਂਦਾ। ਅਤੇ ਉਸ ਤੋਂ ਬਾਅਦ ਜਦੋਂ ਉਹਦੇ ਪੰਜ ਸਾਲ ਪੂਰੇ ਹੋ ਜਾਂਦੇ ਆ, ਹੈ ਨਾ, ਉਹ ਬੜਾ ਖੁਸ਼ ਹੁੰਦਾ ਵੀ ਚੱਲ ਹੁਣ ਮੇਰਾ ਰਾਜ ਪੂਰਾ ਹੋ ਗਿਆ, ਹੁਣ ਮੈਂ ਆਪਣਾ ਵੀ ਇਹ ਮੈਨੂੰ ਕਹਿਣਗੇ ਵੀ ਤੇਰਾ ਪੰਜ ਸਾਲ ਦਾ ਰਾਜ ਖਤਮ ਆ ਅਤੇ ਹੁਣ ਤੂੰ ਆਪਣਾ ਵੀ ਤੈਨੂੰ ਅਸੀਂ ਉੱਥੇ ਛੱਡ ਕੇ ਆਉਣਾ, ਹੈ ਨਾ। ਅਤੇ ਉਹ ਕਹਿੰਦਾ ਵੀ ਹੁਣ ਤੁਸੀਂ ਮੈਨੂੰ ਛੱਡਣ ਨਹੀਂ ਜਾਣਾ ਹੈਗਾ, ਵੀ ਪੰਜ ਸਾਲ ਤਾਂ ਪੂਰੇ ਹੋ ਗਏ। ਉਹ ਕਹਿੰਦਾ ਨਹੀਂ ਜੀ, ਤੁਹਾਡੇ ਦਸ ਦਿਨ ਰਹਿੰਦੇ ਆ, ਹੈ ਨਾ, ਹਜੇ ਸਮਾਂ ਪਿਆ ਦਸ ਦਿਨ ਦਾ, ਹੈ ਨਾ। ਉਹ ਕਹਿੰਦਾ ਚਲੋ ਠੀਕ ਆ, ਹੈ ਨਾ। ਉਹ ਦਸ ਦਿਨ ਵੀ ਲੰਘਾ ਲੈਂਦਾ। ਉਹ ਕਹਿੰਦਾ ਵੀ ਹੁਣ ਤੁਸੀਂ ਮੈਨੂੰ ਵੀ ਉੱਥੇ ਛੱਡ ਆਵੋ ਜੋ ਪੰਜ ਸਾਲ ਬਾਅਦ ਜਿੱਦਾਂ ਤੁਸੀਂ ਰਾਜੇ ਨੂੰ ਰਸਮੀ ਤੌਰ 'ਤੇ ਛੱਡਦੇ ਹੋ। ਉਹ ਕੀ ਕਰਦੇ ਆ ਨਾ, ਉਹ ਉਹਨੂੰ ਇ ਇੱਦਾਂ ਹੀ ਉਹਦੇ ਸਾਰੇ ਕੱਪੜੇ ਕੁੱਪੜੇ ਪਵਾ ਕੇ ਉਹਦੇ, ਹੈ ਨਾ, ਵਧੀਆ ਉਹਨੂੰ ਢੋਲ ਢਪੱਕੇ ਨਾਲ ਉੱਥੇ ਛੱਡਣ ਜਾਂਦੇ ਆ। ਜਦੋਂ ਲੋਕ ਉੱਥੇ ਜਾਂਦੇ ਆ, ਉਹ ਦੇਖਦੇ ਆ ਵੀ ਇੱਥੇ ਤਾਂ ਵੀ ਜੰਗਲ ਹੈ ਹੀ ਨਹੀਂ ਗਾ, ਵੀ ਇੱਥੇ ਇਹਨੂੰ ਰਾ ਮਤਲਬ ਰਾਜੇ ਨੂੰ ਕਿੱਥੇ ਛੱਡਣਾ, ਹੈ ਨਾ। ਅਤੇ ਉਹ ਕਹਿੰਦਾ ਵੀ ਨਹੀਂ, ਵੀ ਮੈਂ ਆਪਣਾ ਇੱਥੇ ਹੀ ਰਹਿਣਾ ਚਾਹੁੰਦਾ ਕਿ ਤੁਸੀਂ ਆਪਣਾ ਰਾਜ ਭਾਗ ਅੱਗੇ ਚਲਾਓ। ਅਤੇ ਇਸ ਤਰ੍ਹਾਂ ਹੈ ਨਾ ਜੀ, ਉਹ ਆਪਣੀ ਸਮੇਂ ਦੇ ਵਿੱਚ ਜਿਹੜਾ ਉਹਨੂੰ ਸਮਾਂ ਮਿਲਿਆ ਹੁੰਦਾ ਪੰਜ ਸਾਲ ਦਾ, ਉਹਦੇ ਵਿੱਚ ਰਹਿ ਕੇ ਉਹ ਆਪਣੇ ਜਿਹੜੇ ਜ਼ਰੂਰੀ ਕੰਮ ਹੁੰਦੇ ਆ ਉਹ ਸਾਰੇ ਖਤਮ ਕਰ ਲੈਂਦਾ ਅਤੇ ਆਉਣ ਵਾਲਾ ਸਮਾਂ ਉਹਦਾ ਬਹੁਤ ਵਧੀਆ ਹੋ ਜਾਂਦਾ, ਹੈ ਨਾ। ਉਹ ਬਹੁਤ ਵਧੀਆ ਤਰੀਕੇ ਨਾਲ ਆਪਣੀ ਜ਼ਿੰਦਗੀ ਜਿਹੜੀ ਜਿਉਂਦਾ। ਇਸ ਤਰ੍ਹਾਂ ਜੀ ਸਾਨੂੰ ਵੀ ਸਮੇਂ ਦੀ ਕਦਰ ਕਰਨੀ ਚਾਹੀਦੀ ਆ। ਸਮੇਂ ਦੀ ਕਦਰ ਕਰਾਂਗੇ ਤਾਂ ਹੀ ਅਸੀਂ ਜ਼ਿੰਦਗੀ ਦੇ ਵਿੱਚ ਕਾਮਯਾਬ ਹੋਵਾਂਗੇ, ਨਾ ਕਿ ਆਪਾਂ ਹੱਥ 'ਤੇ ਹੱਥ ਰੱਖ ਕੇ ਬੈਠੇ ਰਹੀਏ ਜੀ ਕੋਈ ਗੱਲ ਨਹੀਂ, ਜਦੋਂ ਵਧੀਆ ਸਮਾਂ ਆਊਗਾ, ਵਧੀਆ ਟਾਈਮ ਆਊਗਾ, ਹੈ ਨਾ, ਪਰਮਾਤਮਾ ਸਾਡਾ ਬਹੁਤ ਵਧੀਆ ਟਾਈਮ ਲਿਆਊਗਾ ਤਾਂ ਉਦੋਂ ਹੀ ਅਸੀਂ ਇਹ ਕੰਮ ਕਰਾਂਗੇ। ਨਹੀਂ ਜੀ, ਪਰਮਾਤਮਾ ਤਾਂ ਤੁਹਾਡੇ ਲਈ ਹਰ ਵਕਤ ਹਰ ਘੜੀ ਸਹੀ ਸਮਾਂ ਲੈ ਕੇ ਬੈਠਾ, ਲੇਕਿਨ ਉਹਨੂੰ ਅਸੀਂ ਵਰਤਣਾ ਕਿਵੇਂ ਆ, ਉਸ ਸਮ ਸਹੀ ਸਮੇਂ ਦਾ ਅਸੀਂ ਇਸਤੇਮਾਲ ਕਿਸ ਤਰ੍ਹਾਂ ਕਰਨਾ, ਇਹ ਸਾਡੇ 'ਤੇ ਡਿਪੈਂਡ ਆ, ਹੈ ਨਾ। ਅਸੀਂ ਕਿਸ ਤਰ੍ਹਾਂ ਆਪਣੀ ਜ਼ਿੰਦਗੀ ਦੇ ਵਿੱਚ ਤਰੱਕੀ ਕਰਨੀ ਆ। ਅਤੇ ਪਰਮਾਤਮਾ ਨੇ ਸਾਨੂੰ ਬਹੁਤ ਕੁਛ ਦਿੱਤਾ ਹੋਇਆ, ਪਰਮਾਤਮਾ ਨੇ ਸਾਨੂੰ ਦਿਮਾਗ ਦਿੱਤਾ ਹੋਇਆ, ਹੈ ਨਾ, ਅਤੇ ਅਸੀਂ ਸਹੀ ਸਮੇਂ ਦਾ ਇਸਤੇਮਾਲ ਕਿਸ ਤਰ੍ਹਾਂ ਕਰਨਾ। ਆਪਾਂ ਹਰ ਇੱਕ ਗੱਲ ਵੀ ਪਰਮਾਤਮਾ 'ਤੇ ਸਿੱਟ ਕੇ ਨਹੀਂ ਚੱਲ ਸਕਦੇ। ਕਹਿੰਦੇ ਆ ਕਿ ਉਹਦੇ ਹੁਕਮ ਤੋਂ ਬਿਨਾਂ ਇੱਕ ਪੱਤਾ ਨਹੀਂ ਹਿੱਲ ਸਕਦਾ। ਲੇਕਿਨ ਜਿਹੜੇ ਵਿਹਲੇ ਬੈਠ ਕੇ ਖਾਣਾ ਚਾਹੁੰਦੇ ਨੇ, ਜਿੱਦਾਂ ਹੈ ਨਾ ਵਿਹਲੇ ਬੈਠ ਕੇ ਆਪਣੀ ਜ਼ਿੰਦਗੀ ਬਿਤਾਉਣਾ ਚਾਹੁੰਦੇ ਨੇ, ਅਤੇ ਉਹ ਮਤਲਬ ਕਿ ਇਸ ਚੀਜ਼ ਨੂੰ ਢਾਲ ਬਣਾਉਂਦੇ ਆ, ਜਦ ਕਿ ਪਰਮਾਤਮਾ ਨੇ ਸਹੀ ਚੀਜ਼, ਸਹੀ ਮਤਲਬ ਕਿ ਉਹਦਾ ਅਰਥ ਇਹ ਦੱਸਿਆ ਕਿ ਪਰਮਾਤਮਾ ਨੇ ਇਹ ਦੱਸਿਆ ਕਿ ਸਾਨੂੰ ਸਹੀ ਸਮੇਂ ਦਾ ਇਸਤੇਮਾਲ ਕਰਨਾ ਚਾਹੀਦਾ, ਕਿਉਂਕਿ ਜਿਹੜੀ ਜ਼ਿੰਦਗੀ ਆ ਜੀ, ਹਰ ਇੱਕ ਪਲ ਅੱਗੇ ਦੀ ਅੱਗੇ ਵੱਧਦੀ ਜਾਂਦੀ ਆ, ਲੇਕਿਨ ਸਾਡੀ ਜ਼ਿੰਦਗੀ ਆ ਜਿਹੜੀ ਉਮਰ ਆ ਉਹ ਘੱਟਦੀ ਜਾਂਦੀ ਆ। ਅਸੀਂ ਕਹਿੰਦੇ ਹਾਂ ਕਿ ਅਸੀਂ ਸਾਡੀ ਉਮਰ ਇੰਨੀ ਹੋ ਗਈ, ਅਸੀਂ ਵੱਡੇ ਹੋ ਗਏ, ਹੈ ਨਾ, ਸਾਡੀ ਇੰਨੀ ਉਮਰ ਮਤਲਬ ਕਿ ਲੰਘ ਗਈ, ਹੈ ਨਾ, ਅਤੇ ਜਦ ਕਿ ਸਾਡੀ ਉਮਰ ਘੱਟਦੀ ਜਾਂਦੀ ਆ। ਇਸ ਕਰਕੇ ਸਾਨੂੰ ਹਰ ਪਲ, ਹਰ ਸਮੇਂ ਦਾ, ਸਮੇਂ ਦੀ ਕਦਰ ਕਰਨੀ ਚਾਹੀਦੀ ਆ, ਹੈ ਨਾ। ਸਮੇਂ ਦੀ ਕਦਰ ਕੀਤਿਆਂ ਬਿਨਾਂ ਅਸੀਂ ਜ਼ਿੰਦਗੀ ਵਿੱਚ ਕਦੇ ਵੀ ਕਾਮਯਾਬ ਨਹੀਂ ਹੋ ਸਕਦੇ। ਸਹੀ ਸਮਾਂ ਆਪਾਂ ਕਹਿੰਦੇ ਹਾਂ ਕਿ ਉਦੋਂ ਹੀ ਆਏਗਾ ਜੀ, ਜਦੋਂ ਮਤਲਬ ਕਿ ਅਸੀਂ ਸਹੀ ਉਸ ਚੀਜ਼ 'ਤੇ ਕੰਮ ਕਰਾਂਗੇ, ਵਰਕ ਕਰਾਂਗੇ। ਜੇ ਅਸੀਂ ਜ਼ਿੰਦਗੀ ਦੇ ਵਿੱਚ ਕੋਈ ਚੀਜ਼ ਪਾਉਣੀ ਆ, ਉਸ 'ਤੇ ਅਸੀਂ ਆਪਣਾ ਕੰਮ ਕਰਾਂਗੇ, ਵਰਕ ਕਰਾਂਗੇ, ਅਤੇ ਹੌਲੀ ਹੌਲੀ ਉਹ ਚੀਜ਼ ਆ ਜਿਹੜੀ ਉਹ ਸਹੀ ਸਮਾਂ ਸਾਡਾ ਆ ਜਾਂਦਾ। ਇਹਨੂੰ ਸਹੀ ਸਮਾਂ ਕਹਿੰਦੇ ਆ ਜੀ, ਹੈ ਨਾ। ਇਸੇ ਤਰ੍ਹਾਂ ਦੇਖੋ ਜੀ, ਜ਼ਿੰਦਗੀ ਦੇ ਬਹੁਤ ਪਹਿਲੂ ਨੇ। ਹੁਣ ਅਸੀਂ ਆਪਣੀ ਇਸ ਜ਼ਿੰਦਗੀ ਦੇ ਵਿੱਚ ਇੱਦਾਂ ਦੇ ਲੋਕਾਂ ਦੇ ਵਿੱਚ ਵੀ ਵਿਚਰਦੇ ਹਾਂ, ਜਿਹੜੇ ਲੋਕ ਸਾਡੀ ਹੈ ਨਾ ਨਿੰਦਿਆ ਚੁਗਲੀ ਕਰਦੇ ਆ, ਸਾਨੂੰ ਸਾਡਾ ਮਨ ਇੱਧਰ ਉੱਧਰ ਭੜਕਾਉਂਦੇ ਆ, ਅਤੇ ਅਸੀਂ ਆਪਣੇ ਜਿਹੜਾ ਮੇਨ ਸਾਡੀ ਜ਼ਿੰਦਗੀ ਦਾ ਮਕਸਦ ਆ ਉਹਦੇ ਤੋਂ ਭਟਕ ਕੇ ਉਹਨਾਂ ਲੋਕਾਂ ਦੀਆਂ ਗੱਲਾਂ ਵਿੱਚ ਲੱਗ ਜਾਂਦੇ ਹਾਂ, ਹੈ ਨਾ। ਲੇਕਿਨ ਸਾਨੂੰ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ ਹੈਗਾ, ਹੈ ਨਾ। ਉਹਨਾਂ ਲੋਕਾਂ ਦੀਆਂ ਗੱਲਾਂ ਦੇ ਵਿੱਚ ਆਏ ਤੋਂ ਬਿਨਾਂ, ਉਹਨਾਂ ਦੀ ਨਿੰਦਿਆ ਚੁਗਲੀ ਉਹ ਕਰਦੇ ਆ, ਉਹਨਾਂ ਨੂੰ ਕਰੀ ਜਾਣ ਦਿਓ, ਲੇਕਿਨ ਅਗਰ ਤੁਸੀਂ ਉਹਨਾਂ ਦੀ ਨਿੰਦਿਆ ਚੁਗਲੀ ਦੇ ਵਿੱਚ ਪੈ ਜਾਓਗੇ, ਹੈ ਨਾ, ਉਹਨਾਂ ਦੀਆਂ ਗੱਲਾਂ ਸੁਣਨ ਲੱਗ ਜਾਓਗੇ, ਤਾਂ ਤੁਸੀਂ ਆਪਣੇ ਮਕਸਦ ਤੋਂ ਭਟਕ ਜਾਓਗੇ ਅਤੇ ਆਪਣਾ ਜਿਹੜਾ ਸਮਾਂ ਉਹ ਤੁਸੀਂ ਖਰਾਬ ਕਰੋਗੇ, ਹੈ ਨਾ। ਠੀਕ ਹੈ, ਕੋਈ ਤੁਹਾਡੀ ਨਿੰਦਿਆ ਚੁਗਲੀ ਕਰਦਾ, ਉਸਨੂੰ ਕਰਨ ਦਿਓ। ਉਸਨੂੰ ਨਾ ਸਹੀ ਲੱਗਦਾ ਹੋਊਗਾ, ਉਹ ਚੀਜ਼ ਨਹੀਂ ਸਹੀ ਲੱਗਦੀ ਹੋਊਗੀ, ਹੈ ਨਾ, ਉਹ ਉਸਦੀ ਆਪਣੀ ਸੋਚ ਆ। ਲੇਕਿਨ ਥੋੜ੍ਹਾ ਸਮਾਂ ਪਾ ਕੇ ਉਹੀ ਇਨਸਾਨ ਆ ਜਿਹੜਾ ਤੁਹਾਡੀ ਨਿੰਦਿਆ ਚੁਗਲੀ ਕਰਦਾ, ਉਹ ਜਦੋਂ ਉਸਨੂੰ ਇਹ ਲੱਗੂਗਾ ਕਿ ਨਾ ਕਿ ਇਸ ਬੰਦੇ ਨੂੰ ਤਾਂ ਮੇਰੀ ਨਿੰਦਿਆ ਚੁਗਲੀ ਨਾਲ ਕੋਈ ਫਰਕ ਹੀ ਨਹੀਂ ਪੈਂਦਾ ਹੈਗਾ, ਹੈ ਨਾ, ਤਾਂ ਉਹਦੇ ਵਿੱਚ ਉਹਨੂੰ ਆਪਣੇ ਆਪ ਨੂੰ ਉਸ ਚੀਜ਼ ਦਾ ਘਟਾਅ ਹੋਊਗਾ ਕਿ ਵੀ ਇਹ ਤਾਂ ਮਤਲਬ ਕਿ ਇੱਕ ਮਸਤ ਹਾਥੀ ਹੁੰਦਾ ਨਾ, ਉਹ ਆਪਣੀ ਚਾਲ ਚੱਲਦਾ ਰਹਿੰਦਾ ਅਤੇ ਕੁੱਤੇ ਆਲੇ ਦੁਆਲੇ ਭੌਂਕਦੇ ਰਹਿੰਦੇ, ਉਹਨੂੰ ਉਹਦੇ ਨਾਲ ਕੋਈ ਫਰਕ ਨਹੀਂ ਪੈਂਦਾ, ਉਹਨੇ ਆਪਣਾ ਚੱਲੇ ਹੀ ਤੁਰੇ ਜਾਣਾ, ਹੈ ਨਾ। ਅਤੇ ਉਸ ਚਾਲ ਦੇ ਵਿੱਚ ਤੁਸੀਂ ਵੀ ਆਪਣੀ ਹੈ ਨਾ ਮਸਤ ਹਾਥੀ ਵਾਂਗੂ ਆਪਣੀ ਮਸਤ ਚਾਲ ਦੇ ਵਿੱਚ ਆਪਣੇ ਮਕਸਦ ਵੱਲ ਨੂੰ ਵੱਧਦੇ ਜਾਓ, ਹੈ ਨਾ, ਆਲੇ ਦੁਆਲੇ। ਇਸ ਤਰ੍ਹਾਂ ਜੀ ਸਮਾਂ ਵੀ ਆ ਜਿਹੜਾ ਨਾ ਹਾਥੀ ਦੀ ਮਸਤ ਚਾਲ ਵਾਂਗੂ ਚੱਲਦਾ ਰਹਿੰਦਾ। ਤੁਸੀਂ ਵੀ ਹੈ ਨਾ ਇੱਧਰ ਉੱਧਰ ਆਪਣਾ ਧਿਆਨ ਭਟਕਾਉਣ ਦੀ ਬਜਾਏ ਆਪਣੇ ਮਕਸਦ ਉੱਤੇ ਆਪਣਾ ਧਿਆਨ ਰੱਖੋ, ਹੈ ਨਾ, ਅਤੇ ਆਪਣੀ ਕਾਮਯਾਬੀ ਹਾਸਲ ਕਰੋ ਅਤੇ ਸਮੇਂ ਦਾ ਸਹੀ ਇਸਤੇਮਾਲ ਕਰੋ। ਰਹਿੰਦੇ ਸਮੇਂ ਦੇ ਵਿੱਚ ਆਪਣੇ ਸਾਰੇ ਕੰਮ ਨਿਬੇੜੋ ਜੀ, ਸਮੇਂ ਦੀ ਕਦਰ ਕਰੋ। ਮੇਰਾ ਤਾਂ ਜੀ ਇਹੀ ਕਹਿਣਾ। ਸਤਿ ਸ਼੍ਰੀ ਅਕਾਲ ਜੀ। Please subscribe, like and share my channel. Thank you.